ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਜੀ ਦੇ 350 ਸਾਲਾ ਸ਼ਹੀਦੀ ਦਿਵਸ ਨੂੰ ਸਮਰਪਿਤ ਥਾਂ ਥਾਈਂ ਪ੍ਰੋਗਰਾਮ ਉਲੀਕੇ ਗਏ ਕੌਮ ਵੱਲੋਂ, ਕੋਈ ਸਰਕਾਰਾਂ ਵੱਲੋਂ, ਸ਼ਲਾਘਾਯੋਗ ਹਨ। ਇਸੀ ਲੀਹ ਨੂੰ ਚਲਾਉਂਦੇ ਹੋਏ ਜੋ ਕਿ ਪੋਥੀ ਪਰਮੇਸ਼ਰ ਕਾ ਥਾਨ, ਘਰ ਘਰ ਦੇ ਵਿੱਚ ਸਿੱਖੀ ਦਾ ਗਹਿਣਾ, ਪੋਥੀਆਂ ਪਹੁੰਚਾਈਆਂ ਗੁਰਸਿੱਖਾਂ ਵੀਰਾਂ ਵੱਲੋਂ, ਘਰ ਘਰ ਅੰਦਰ ਧਰਮਸਾਲ ਦਾ ਹੋਕਾ ਦੇ ਰਹੇ, ਤੁਸੀਂ ਉਹਨਾਂ ਦੇ ਭਾਗੀ ਬਣੇ ਹੋ। ਸਹਿਜ ਪਾਠ ਤੁਸੀਂ ਕੀਤੇ ਹਨ, ਸਾਰੇ ਮੁਬਾਰਕ ਦੇ ਪਾਤਰ ਹੋ। ਆਓ ਮੈਂ 2-4 ਮਿੰਟ ਦੇ ਵਿੱਚ ਹੀ, ਕਿਉਂਕਿ ਨਾਲ ਬੇਨਤੀ ਵੀ ਕਰ ਦਵਾਂ ਮੈਂ ਵੀਰ ਮਾਸਟਰ ਆਪਣੇ ਪਰਮਜੀਤ ਸਿੰਘ ਜੀ ਨੂੰ ਤੇ ਪੰਜਾਬ ਤੋਂ ਆਏ ਵੀਰਾਂ ਨੂੰ ਬੇਨਤੀ ਕਰ ਦਵਾਂ, ਜਿੱਥੇ ਤੁਸੀਂ ਪੋਥੀਆਂ ਘਰ ਪਹੁੰਚਾ ਰਹੇ ਹੋ, ਉਸ ਦੇ ਨਾਲ ਤੁਸੀਂ ਨਾ 35 ਅੱਖਰੀ ਤੇ ਗ੍ਰਾਮਰ ਦੀ ਵੀ ਤੁਸੀਂ ਪਹੁੰਚਾਉਣੀ ਹੈ, ਕਿਉਂਕਿ ਪਾਠ ਤੇ ਅਸੀਂ ਕਰਦੇ ਕਰਦੇ ਹਾਂ, ਲੇਕਿਨ ਪਾਠ ਕਰਨ ਦੇ ਨਾਲ ਸਾਡਾ ਕਈ ਵਾਰ ਪਾਠ ਸ਼ੁੱਧ ਨਹੀਂ ਹੁੰਦਾ। 35 ਅੱਖਰੀ ਦੇ ਵਿੱਚ ਕੱਖਾ, ਘੱਘਾ, ਗੱਗਾ, ਘੱਘਾ, ਗ਼ੱਘਾ, ਇਹ ਸ਼ਬਦ ਬੋਲਣਾ ਥੋੜ੍ਹਾ ਔਖਾ ਹੈ, ਇਹ ਔਖਾ ਹੈ। ਇਸ ਲਈ ਸਾਨੂੰ ਗੁਰਬਾਣੀ ਪੜ੍ਹਨ ਤੋਂ ਪਹਿਲਾਂ ਸਾਡੇ ਅੰਦਰ ਇੱਕ ਪਿਆਰ ਹੋਣਾ ਚਾਹੀਦਾ, ਤਾਂਘ ਹੋਣੀ ਚਾਹੀਦੀ ਹੈ। ਤੁਹਾਡੇ ਅੰਦਰ ਤਾਂਘ ਸੀ ਤਾਂ ਹੀ ਤੁਸੀਂ ਪਾਠ ਕੀਤਾ। ਦੂਸਰਾ, 35 ਅੱਖਰ ਜਿਹੜੇ ਸਾਨੂੰ ਉਹਦੀ ਪੂਰੀ ਜਾਣਕਾਰੀ ਹੋਣੀ ਚਾਹੀਦੀ ਹੈ। ਤੇ ਤੀਸਰੀ ਗ੍ਰਾਮਰ, ਜਿਸ ਨੂੰ ਕਹਿੰਦੇ ਨੇ ਸ਼ੁੱਧ ਉਚਾਰਨ। ਸਾਰੇ ਅਸੀਂ ਪਾਠ ਕਰਦੇ ਹਾਂ ਸੁਖਮਨੀ ਸਾਹਿਬ ਦਾ। ਹੁਣ ਸੁਖਮਨੀ ਸਾਹਿਬ ਦੇ ਪਾਠ ਦੇ ਵਿੱਚ 95% ਅਸੀਂ ਕਰਦੇ ਹਾਂ ਸਿਮਰੋ ਸਿਮਰ ਸਿਮਰ ਸੁਖ ਪਾਵੋ। ਜੇ ਤੇ ਆਖਰ ਦੇ ਵਿੱਚ ਰਰਾ ਹੋਵੇ ਤੇ ਅੱਗੇ ਅੱਗੇ ਹਾਹਾ ਹੋਵੇ, ਔਂਕੜ ਹੋਵੇ, ਤਾਂ ਸਿਮਰੋ ਬਣ ਜਾਂਦਾ ਹੈ। ਲੇਕਿਨ ਇਹ ਜਾਂ ਊੜਾ ਖੁੱਲ੍ਹਿਆ ਹੋਵੇ ਤਾਂ ਸਿਮਰੋ ਬਣ ਜਾਂਦਾ ਹੈ। ਤੁਸੀਂ ਧਿਆਨ ਮੋਬਾਈਲ ਕੱਢ ਕੇ ਪੜ੍ਹਿਓ, ਇੱਥੇ ਊੜਾ ਬੰਦ ਹੈ, ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਊੜਾ ਬੰਦ ਹੈ, ਸਿਮਰੂ ਸਿਮਰ ਸਿਮਰ ਸੁਖ ਪਾਵੋ। ਫਿਰ ਜਿੱਥੇ ਅਸੀਂ ਸ਼ੁੱਧ ਉਚਾਰਨ ਕਰਨਾ ਹੈ, ਉਸ ਦੇ ਨਾਲ ਭਾਵ ਅਰਥ ਵੀ ਲੈਣਾ ਹੈ। ਹੁਣ ਇੱਕ ਪੰਕਤੀ ਆਉਂਦੀ ਹੈ, ਗੁਰੂ ਅਰਜਨ ਘਰ ਗੁਰੂ ਰਾਮਦਾਸ ਭਗਤ ਉਤਰ ਆਇਓ। ਜੇ ਅਸੀਂ ਕਹਿ ਦਿੰਦੇ ਹਾਂ ਗੁਰੂ ਅਰਜਨ ਘਰ, ਬੇਟਾ ਬਾਪ ਬਣ ਜਾਂਦਾ ਤੇ ਬਾਪ ਬੇਟਾ ਬਣ ਜਾਂਦਾ। ਗੁਰੂ ਅਰਜਨ ਸਵਈਏ ਪੜ੍ਹਦੇ ਹੋ, ਵਿਸ਼ਰਾਮ ਦੇ ਕੇ, ਘਰ ਗੁਰੂ ਰਾਮਦਾਸ ਭਗਤ ਉਤਰ ਆਇਓ, ਗੁਰੂ ਰਾਮਦਾਸ ਦੇ ਘਰ ਗੁਰੂ ਅਰਜਨ ਪਾਤਸ਼ਾਹ ਜੀ ਦਾ ਆਗਮਨ ਹੋਇਆ।
ਤੇ ਤੀਸਰਾ ਸਾਨੂੰ ਜਿਹੜਾ ਹੈ ਭਾਵ ਅਰਥ ਹੋਣਾ ਚਾਹੀਦਾ ਹੈ। ਨਾ ਗੁਰਬਾਣੀ ਨੂੰ ਸਿਰਫ ਪੜ੍ਹਨਾ, ਸੁਣਨਾ, ਵਿਚਾਰਨਾ ਨਹੀਂ, ਗੁਰਬਾਣੀ ਨੂੰ ਜੀਵਨ ਦਾ ਆਧਾਰ ਵੀ ਬਣਾਉਣਾ ਹੈ। ਅੱਜ ਕੌਮ ਦੇ ਵਿੱਚ ਬਹੁਤ ਵੱਡਾ ਭੁਲੇਖਾ ਪਾਇਆ ਗਿਆ ਔਰ ਪਾਇਆ ਜਾ ਰਿਹਾ। ਸਿੱਖ ਇਤਿਹਾਸ ਨਾਲ ਛੇੜਛਾੜ ਕੀਤੀ ਜਾ ਰਹੀ ਹੈ। ਮੈਂ ਪ੍ਰਬੰਧਕਾਂ ਨੂੰ ਕਈ ਵਾਰ ਸਟੇਜ ਤੇ ਕਹਿੰਦਾ, ਕੋਈ ਵੀ ਪ੍ਰਚਾਰਕ ਸਟੇਜ ਤੇ ਬੁਲਾਉਂਦੇ ਹੋ ਤੇ ਬੋਲਣ ਤੋਂ ਪਹਿਲਾਂ ਉਸ ਨੂੰ ਇਹ ਬੇਨਤੀ ਕਰਨੀ ਹੈ, ਜਿਹੜਾ ਇਤਿਹਾਸ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨਾਲ ਨਹੀਂ ਮਿਲਦਾ, ਨਾ ਅਸੀਂ ਪੜ੍ਹਨਾ, ਨਾ ਅਸੀਂ ਸੁਣਨਾ ਤੇ ਨਾ ਅਸੀਂ ਮੰਨਣਾ। ਅੱਜ ਥੋਪਿਆ ਜਾ ਰਿਹਾ ਸਾਡੇ ਨਾਲ, ਸਾਡੇ ਉੱਪਰ ਐਸਾ ਇਤਿਹਾਸ ਮਿਥਿਹਾਸ ਮੜ੍ਹਿਆ ਜਾ ਰਿਹਾ ਹੈ। ਇਸ ਲਈ ਅਸੀਂ ਕੋਸ਼ਿਸ਼ ਕਰਨੀ ਹੈ, ਜਿਹੜਾ ਇਤਿਹਾਸ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਵਿਚਾਰਧਾਰਾ ਦੇ ਨਾਲ ਗੁਰੂ ਸਾਹਿਬਾਂ ਦੀਆਂ ਜੀਵਨੀਆਂ ਮਿਲਦੀਆਂ, ਸੰਖੇਪ ਰੂਪ ਦੇ ਵਿੱਚ ਜੀਵਨੀਆਂ ਸੁਣਾਉਣੀਆਂ, ਲੰਮੀਆਂ ਗਾਥਾਵਾਂ ਸੁਣਾ ਕੇ, ਗੁਰੂ ਸਾਹਿਬਾਂ ਦੇ ਮਿਥਿਹਾਸ ਬਣਾ ਕੇ ਛਵੀਆਂ ਖਰਾਬ ਕਰਨੀਆਂ ਜਾਇਜ਼ ਨਹੀਂ ਹੈ। ਇਸ ਲਈ ਤੁਸੀਂ ਮੁਬਾਰਕ ਦੇ ਪਾਤਰ ਹੋ ਤੇ ਕੋਸ਼ਿਸ਼ ਕਰਿਆ ਕਰੋ, ਬਾਣੀ ਨੂੰ ਆਪਾਂ ਧੰਦਾ ਨਾ ਬਣਾਈਏ। ਮੇਰੇ ਤੋਂ ਪਹਿਲਾਂ ਸਕੱਤਰ ਸਾਹਿਬ ਨੇ ਇੱਕ ਬਹੁਤ ਬੇਨਤੀ ਕੀਤੀ ਸੀ, ਜਦੋਂ ਕੋਈ ਚੀਜ਼ ਧੰਦਾ ਬਣ ਜਾਂਦੀ ਹੈ, ਉਹ ਸਾਡੇ ਜੀਵਨ ਦਾ ਫੰਦਾ ਬਣ ਜਾਂਦਾ ਹੈ। ਮੈਂ ਵੀ ਇੱਕ ਪ੍ਰਚਾਰਕ ਹਾਂ, ਸਟੇਟ ਵਿੱਚ ਬਾਹਰ ਵੀ ਜਾਂਦਾ, ਪ੍ਰਚਾਰ ਕਰਨ ਦੀ ਮੇਰੀ ਡਿਊਟੀ ਹੈ, ਲੇਕਿਨ ਅੱਜ ਤੱਕ ਅਸੀਂ ਕਿਸੇ ਕੋਲ ਡਿਮਾਂਡ ਨਹੀਂ ਕੀਤੀ ਨਾ ਕਰਦੇ। ਲੇਕਿਨ ਸਾਨੂੰ ਪਤਾ ਜਦੋਂ ਸਟੇਜ ਤੇ ਜਾਂਦੇ ਹਾਂ, ਪ੍ਰਬੰਧਕ ਲੋਕ ਸਤਿਕਾਰ ਕਰਦੇ ਹੀ ਕਰਦੇ, ਲੇਕਿਨ ਜਦੋਂ ਅਸੀਂ ਧੰਦਾ ਬਣਾ ਲੈਂਦੇ ਹਾਂ, ਰੇਟ ਰੱਖ ਲੈਂਦੇ ਹਾਂ 50-50 ਹਜ਼ਾਰ ਦਾ, ਫਿਰ ਗੁਰਬਾਣੀ ਨੂੰ ਵੇਚਣ ਦੀ ਕੋਸ਼ਿਸ਼ ਕਰ ਦਿੰਦੇ ਹਾਂ। ਐਸਾ ਨਹੀਂ ਹੋਣਾ ਚਾਹੀਦਾ। ਕੋਸ਼ਿਸ਼ ਕਰੋ, ਤੁਸੀਂ ਆਪਣਾ ਕੰਮ ਆਪ ਕਰਦੇ ਹੋ। ਆਹੋ ਨਾ ਸੁਣਨਾ, ਮੁੱਦੇ ਦੀ ਗੱਲ ਕਹਿ ਕੇ ਸਮਾਪਤੀ ਕਰ। ਤੁਸੀਂ ਸਵੇਰੇ ਅੰਮ੍ਰਿਤ ਵੇਲੇ ਉੱਠਦੇ ਹੋ, ਇਸ਼ਨਾਨ ਕਰਦੇ ਹੋ, ਕੱਪੜੇ ਪਹਿਨਦੇ ਹੋ, ਭੋਜਨ ਛਕਦੇ ਹੋ, ਕਾਰ ਵਿਹਾਰ ਸਾਰਾ ਤੁਸੀਂ ਆਪ ਕਰਦੇ ਹੋ ਲੋਕ ਦਾ ਸਫ਼ਰ ਕਰਨ ਦੇ ਲਈ, ਇਹ ਲੋਕ ਦਾ ਸਫ਼ਰ। ਲੇਕਿਨ ਪਰਲੋਕ ਦੇ ਸਫ਼ਰ ਦੇ ਲਈ ਤੁਸੀਂ ਦੂਜੇ ਬੰਦੇ ਨੂੰ ਕਿਉਂ ਕਹਿੰਦੇ ਹੋ? ਤੁਸੀਂ ਪਰਲੋਕ ਦਾ ਸਫ਼ਰ ਜੇ ਕਰਨਾ ਹੈ, ਆਪਣ ਹੱਥੀਂ ਆਪਣਾ, ਸਾਰੇ ਬੋਲੋ, ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ। ਹੁਣ ਤੁਸੀਂ ਬਾਣੀ ਪੜ੍ਹੀਏ ਨਾਲ ਨਾਲ ਪੜ੍ਹੀਏ ਤੇ ਸੁਣੀਏ ਨਾ, ਤੇ ਕੋਸ਼ਿਸ਼ ਕਰਨਾ ਜਿੱਥੇ ਪੜ੍ਹਨੀ ਹੈ, ਸੁਣਨੀ ਹੈ, ਵਿਚਾਰਨੀ ਹੈ ਤੇ ਜੀਵਨ ਦਾ ਆਧਾਰ ਵੀ ਬਣਾਉਣੀ ਹੈ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ।